ਬਣੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੇ ਭਾਈ ਅਸਮੀਰਾ ਜੀ ਆਏ ਤੇ ਪਤਾ ਲੱਗਾ ਭਾਈ ਅਸਮੀਰਾ ਜੀ ਨੂੰ ਦੁਨੀਆ ਨੂੰ ਤਾਰਨ ਵਾਸਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਹੋਏ ਨੇ। ਕਹਿੰਦਾ, ਮਹਾਰਾਜ ਕਿਰਪਾ ਕਰੋ। ਚਰਨੀ ਢਹਿ ਪਿਆ ਭਾਈ ਅਸਮੀਰਾ ਜੀ ਤੇ ਕਹਿਣ ਲੱਗਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਮਹਾਰਾਜ ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ ਗਰੀਬ ਜੀ ਦਾ, ਮੇਰਾ ਪਾਰ ਉਤਾਰਾ ਹੋ ਸਕੇ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਭਾਈ ਅਸਮੀਰਾ ਜੀ ਨੂੰ, ਤੇਰੇ ਹਜੇ ਚੌਦਾਂ ਜਨਮ ਪਏ ਆ। ਭਾਈ ਅਸਮੀਰਾ ਜੀ ਨੂੰ ਕਹਿਣ ਲੱਗੇ, ਤੇ ਤੂੰ ਸੱਪ ਦੀ ਜੂਨ ਵਿੱਚ ਪੈਣਾ ਤੇ ਇੱਲ ਦੀ ਜੂਨ ਵਿੱਚ ਪੈਣਾ ਏ, ਫਿਰ ਜਿੰਨਾ ਮਰਜੀ ਰੱਜ ਕੇ ਮਾਸ ਖਾਈਂ। ਭਾਈ ਅਸਮੀਰਾ ਜੀ ਰੋਣ ਲੱਗ ਪਏ, ਚਰਨੀ ਢਹਿ ਕੇ ਰੋਣ ਲੱਗ ਪਏ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਐਸੇ ਗੁਰ ਕੋ ਬਲਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਮਹਾਰਾਜ ਆਪ ਤਾਂ ਗਰੀਬਾਂ ਨੂੰ ਤਾਰਨ ਵਾਸਤੇ ਆਏ ਹੋ, ਕਿਰਪਾ ਕਰੋ ਮੈਨੂੰ ਗਰੀਬ ਨੂੰ ਵੀ ਤਾਰੋ। ਤੇ ਮਹਾਰਾਜ ਨੇ ਕਿਰਪਾ ਕੀਤੀ ਭਾਈ ਅਸਮੀਰਾ ਤੇ। ਜਦੋਂ ਕਿਰਪਾ ਹੋਈ ਭਾਈ ਅਸਮੀਰਾ ਤੇ ਭਾਈ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਭਾਈ ਅਸਮੀਰਾ ਜੀ ਨੂੰ, ਕਹਿੰਦੇ ਗੁਰੂ ਵਾਲਾ ਬਣ। ਭਾਈ ਅਸਮੀਰਾ ਜੀ ਨੂੰ ਕਹਿਣ ਲੱਗੇ, ਕਹਿੰਦੇ ਇਸ ਵਿੱਚ ਕਿਸੇ ਨੂੰ ਪੁੱਛਣਾ ਨਹੀਂ ਹੈ ਤੂੰ, ਨਾ ਘਰ ਵਾਲੀ ਨੂੰ ਪੁੱਛਣਾ ਹੈ, ਨਾ ਮਾਤਾ ਪਿਤਾ ਨੂੰ ਪੁੱਛਣਾ ਹੈ। ਜੇ ਤੂੰ ਗੁਰੂ ਬਣਾ, ਗੁਰੂ ਵਾਲਾ ਬਾਣਾ ਪਾਉਣਾ ਹੈ, ਕਿਰਪਾ ਹੋਣੀ ਹੈ ਤੇਰੇ ਤੇ, ਤੇਰਾ ਜਨਮ ਮਰਨ ਵੀ ਕੱਟਿਆ ਜਾਊ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ, ਭਾਈ ਅਸਮੀਰਾ ਜੀ ਨੇ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ ਤੇ ਅੱਜ ਬੜੀ ਕਿਰਪਾ ਰਹਿਮਤ ਹੋਈ ਹੈ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ ਸੀ ਤੇ ਨਾਲ ਹੀ ਭਾਈ ਅਸਮੀਰਾ ਜੀ ਨੂੰ ਕਿਹਾ ਸੀ, ਕਹਿੰਦੇ ਤੇਰੇ ਚੌਦਾਂ ਜਨਮ ਤੋਂ ਵੀ ਵੱਧ ਜਨਮ ਹੋਣੇ ਆ, ਪਰ ਗੁਰੂ ਬਖਸ਼ਣਹਾਰ ਹੈ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ, ਗੁਰੂ ਦਿਆਲ ਹੈ। ਤੇ ਭਾਈ ਅਸਮੀਰਾ ਜੀ ਨੂੰ ਨਾਲ ਹੀ ਕਿਹਾ ਸੀ, ਤੇਰਾ ਜਦੋਂ ਗਰੀਬੀ ਵਿੱਚ ਜਨਮ ਹੋਣਾ ਤੇ ਫਿਰ ਤੇਰਾ ਜਨਮ ਮਰਨ ਕੱਟਿਆ ਜਾਣਾ ਹੈ। ਤੇ ਅੱਜ ਗੁਰੂ ਵਾਲਾ ਬਣਿਆ ਹੈ ਤੇ ਚਾਅ ਨਹੀਂ ਮੁੱਕਦਾ ਭਾਈ ਅਸਮੀਰਾ ਜੀ ਦਾ। ਤੇ ਰਾਤ ਪਈ ਭਾਈ, ਜਦੋਂ ਰਾਤ ਪਈ ਆ ਤੇ ਅੱਜ ਭਾਈ ਅਸਮੀਰਾ ਜੀ ਨੂੰ ਨੀਂਦ ਆਈ ਤੇ ਸੁੱਤਾ ਪਿਆ ਭਾਈ ਅਸਮੀਰਾ ਜੀ। ਤੇ ਸੁਪਨੇ ਵਿੱਚ ਕੀ ਦੇਖਦਾ? ਛਾਤੀ ਦੇ ਉੱਤੇ ਸੱਪ ਬੈਠਾ ਡੰਗ ਮਾਰੀ ਜਾਂਦਾ ਭਾਈ ਅਸਮੀਰਾ ਜੀ ਨੂੰ। ਤੇ ਅੱਖ ਖੁੱਲੀ ਭਾਈ ਅਸਮੀਰਾ ਜੀ ਦੀ। ਜਦੋਂ ਅੱਖ ਖੁੱਲੀ ਤੇ ਦੇਖਿਆ ਬੜੀ ਰਾਤ।